ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਦੇਣਾ ਮੈਂ ਪਰਮਾਤਮਾ ਅਗੇ ਅਰਦਾਸ ਕਰਦਾ ਕਿ ਨਵਾਂ ਸਾਲ ਤੁਹਾਡੇ ਲਈ ਸਾਰਿਆਂ ਲਈ ਬਹੁਤ ਹੀ ਖੁਸ਼ੀਆਂ ਭਰਪੂਰ ਤੇ ਸਿਹਤਮੰਦ ਰਹੇ ਮੈਂ ਤੁਹਾਡੀ ਜਾਣਕਾਰੀ ਇਸ ਇੱਕ ਗੱਲ ਲੈ ਆਉਣਾ ਚਾਹੁੰਦਾ ਸੀ ਹੁਣੇ-ਹੁਣੇ ਮੈਂ ਆਪਣੇ ਟੀਮ ਨਾਲ ਇੱਕ ਮੀਟਿੰਗ ਕੀਤੀ ਸੀ ਜਿਦੇ ਵਿੱਚ ਮੈਂ ਸਾਰੇ ਆਪਣੇ ਅਫਸਰ ਨੂੰ ਸਖਤ ਹਦਾਇਤ ਦਿੱਤੀ ਹੈ ਕਿ ਜਿਵੇਂ ਕਿ ਲੋਹੜੀ ਦਾ ਤਿਉਹਾਰ ਆਣਾ ਹੈਗਾ ਤੇ ਉਹਦੇ ਵਿੱਚ ਗੁਰਦਾਸਪੁਰ ਦੇ ਵਿੱਚ ਜਿਹੜਾ ਪ੍ਰਚਲਿਤ ਨਾ ਰਵਾਇਤ ਹੈ ਕਿ ਇਸ ਦਿਨ ਪਤੰਗਾ ਬਹੁਤ ਉੜਦੇ ਹਨ ਤੇ ਪਿਛਲੇ ਸਾਲ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਮੁਹਿਮ ਵੀ ਡੀ ਗਈ ਸੀ ਕਿ ਚਾਈਨਾ ਡੋਰ ਜਾਂ ਪਲਾਸਟਿਕ ਡੋਰ ਜਿਹਨੂੰ ਆਪਾਂ ਕਹਿੰਦੇ ਆ ਉਹਦੀ ਬਿਲਕੁਲ ਵੀ ਵਰਤੋਂ ਨਹੀਂ ਹੋਣੀ ਚਾਹੀਦੀ ਤੇ ਮੈਂ ਆਪਣੇ ਸਾਰੇ ਅਫਸਰਾਂ ਨੂੰ ਇਹ ਹੁਣ ਸਖਤ ਨਿਰਦੇਸ਼ات ਜਾਰੀ ਕੀਤੇ ਹਨ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਅਪੀਲ ਕਰ ਰਿਹਾ ਕਿ ਇਸ ਵਾਰੀ ਆਪਾਂ ਬਿਲਕੁਲ ਵੀ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ ਇਸ ਸੰਬੰਧੀ ਮੈਂ ਇਸ ਸਾਲ ਪਿਛਲੇ ਸਾਲ ਸਤੰਬਰ ਮਹੀਨੇ ਚ ਮੀਟਿੰਗ ਬੁਲਾ ਕੇ ਸਾਰੇ ਜਿਹੜੇ ਕੰਸਰਨ ਵਪਾਰੀ ਸੀ ਉਹਨਾਂ ਨੂੰ ਵੀ ਬੁਲਾ ਕੇ ਕਿਹਾ ਸੀਗਾ ਕਿ ਇਸ ਸਾਲ ਆਪਾਂ ਚਾਈਨਾ ਡੋਰ ਨਹੀਂ ਖਰੀਦ ਖੇਲਣੀ ਤੇ ਇਹ ਪਹਿਲਾਂ ਹੀ ਤੁਹਾਨੂੰ ਅਸੀਂ ਸੂਚਿਤ ਕਰ ਰਿਹਾ ਹਾਂ ਹੁਣ ਮੇਰੇ ਧਿਆਨ ਦੇ ਵਿੱਚ ਆਇਆ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਕਈ ਕੁਝ ਕੁਝ ਥਾਵਾਂ ਤੇ ਚਾਈਨਾ ਡੋਰ ਦੀ ਵਿਕਰੀ ਹੋ ਰਹੀ ਹੈ ਮੈਂ ਆਪ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਕੋਈ ਵੀ ਵਿਅਕਤੀ ਜੇ ਚਾਇਨਾ ਡੋਰ ਨੂੰ ਵੇਚਦੇ ਜਾਂ ਦੀ ਵਰਤੋਂ ਕਰਦੇ ਪਾਇਆ ਗਿਆ ਉਹਦੇ ਖਿਲਾਫ ਸੈਕਸ਼ਨ 188 ਆਈਪੀਸੀ ਦਾ ਪਰਚਾਉਣ ਹੈ ਤੇ ਨਾਲ ਦੀ ਨਾਲ এনवायरमेंट ਐਕਟ ਦਾ ਸੈਕਸ਼ਨ 15 ਦਾ ਪਰਚਾ ਵੀ ਹੋ ਸਕਦਾ ਜਿਹਦੇ ਵਿੱਚ 5 ਸਾਲ ਤੱਕ ਦੀ ਕੈਦ ਜਾਂ 1 ਲੱਖ ਰੁਪਏ ਤੱਕ ਦਾ ਜੁਰਮਾਨਾ ਵੀ ਉਸਕਲਾ ਹੋ ਸਕਦਾ ਮੈਂ ਬਿਲਕੁਲ ਨਹੀਂ ਚਾਹਾਂਗਾ ਕਿ ਕਿਸੇ ਵੀ ਵਿਅਕਤੀ ਖਿਲਾਫ ਇਸ ਤਰ੍ਹਾਂ ਦੀ ਸਾਨੂੰ ਕਾਰਵਾਈ ਕਰਨੀ ਪਵੇ ਤੇ ਇਸ ਕਰਕੇ ਮੈਂ ਤੁਹਾਨੂੰ ਅਪੀਲ ਕਰਦਾ ਕਿ ਇਸ ਸਾਲ ਐਸ ਅ ਨਿਊ ਇਅਰ ਰੈਜ਼ੋਲੂਸ਼ਨ ਆਪਰ ਚਾਇਨਾ ਡੋਰ ਦੀ ਵਰਤੋਂ ਬਿਲਕੁਲ ਵੀ ਪਤਾ ਉਡਾਣ ਲਈ ਨਾ ਕਰੀਏ ਜਿਵੇਂ ਕਿ ਅਸੀਂ ਪਿਛਲੇ ਸਾਲ ਵੀ ਕੀਤਾ ਸੀ ਇਸ ਸਾਲ ਵੀ ਜਿਹੜੇ ਲੋਕੀ ਆਲਰੇਡੀ ਇਹ ਡੋਰ ਖਰੀਦ ਚੁੱਕੇ ਨੇ ਅਸੀਂ ਸਾਡੇ ਆਬਾਦ ਹੁਨਰ ਹੱਟ ਦੇ ਉੱਤੇ ਸੂਤੀ ਤਾਗੇ ਦੀ ਅਸੀਂ ਕੁਝ ਚੱਕੀਆਂ ਰਖਵਾਈਆਂ ਜੇ ਕੋਈ ਬੱਚਾ ਆਪਣੇ ਪੇਰੈਂਟਸ ਨਾਲ ਚਾਇਨਾ ਡੋਰ ਵਾਪਸ ਕਰਕੇ ਸੂਤੀ ਤਾਗਾ ਲੈਣਾ ਚਾਹੁੰਦਾ ਹੈ ਉਹਨੂੰ ਉੱਥੋਂ ਬਿਲਕੁਲ ਫ੍ਰੀ ਦਿੱਤਾ ਜਾਵੇਗਾ ਜੇ ਕਿਸੇ ਵਿਅਕਤੀ ਨੇ ਚਾਇਨਾ ਡੋਰ ਵਰਤੋਂ ਦੀ ਸ਼ਿਕਾਇਤ ਕਰਨੀ ਹੈ ਤੇ ਸਾਡਾ ਟੋਲ ਫਰੀ ਨੰਬਰ ਜਿਹਦੇ ਵਿੱਚ ਉਸ ਦਾ ਗੁਪਤ ਰੱਖਿਆ ਜਾਣਾ ਹੈ 1800 180 1852 1800 180 1852 ਇਸ ਤੇ ਸ਼ਿਕਾਇਤ ਵੀ ਕਰ ਸਕਦਾ ਹੈਗਾ ਮੈਂ ਨਾਲ ਦੀ ਨਾਲ ਇਸ ਮੀਟਿੰਗ ਦੇ ਵਿੱਚ ਇਹ ਵੀ ਨਿਰਦੇਸ਼ ਜਾਰੀ ਕੀਤੇ ਹਨ ਕਿ ਸ਼ਹਿਰ ਦੇ ਵਿੱਚ ਜਿੱਥੇ-ਜਿੱਥੇ ਨਜਾਇਜ਼ ਕਬਜ਼ੇ ਜਾਂ ਜਿੱਥੇ-ਜਿੱਥੇ ਐਂਕਰੋਚਮੈਂਟ ਹੋ ਰਹੀ ਹੈ ਸਰਦੀ ਨਗਰ ਕੌਂਸਲ ਦੀ ਟੀਮ ਪੁਲਿਸ ਦੀ ਟੀਮ ਟ੍ਰੈਫਿਕ ਦੀ ਟੀਮ ਸਾਡੇ ਐਸ.ਡੀ.ਐਮ ਸਾਹਿਬ ਦੀ ਟੀਮ ਜਾ ਕੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਨਜਾਇਜ਼ ਕਬਜ਼ੇ ਹਟਾਉਣ ਹਟਾਏ ਜਾਣਗੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਜਦੋਂ ਸਾਡੀ ਟੀਮਾਂ ਆਉਣ ਉਹਨਾਂ ਦਾ ਸਹਿਯੋਗ ਦਿੱਤਾ ਜਾਵੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਵੀ ਉਹਨਾਂ ਨਾਲ ਲੜਾਈ ਝਗੜਾ ਨਾ ਕਰੋ ਕਿਉਂਕਿ ਜੇ ਕੋਈ ਵੀ ਸਾਨੂੰ ਇਸ ਤਰ੍ਹਾਂ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਸਹਿਯੋਗ ਨਹੀਂ ਦਿੱਤਾ ਗਿਆ ਉਸਤੇ ਵੀ ਸਾਨੂੰ ਕਾਨੂੰਨੀ ਕਾਰਵਾਈ ਕਰਨੀ ਪੈਣੀ ਹੈ ਇਹ ਸਾਰੀ ਚੀਜ਼ਾਂ ਆਪਾਂ ਆਪਣੇ ਸ਼ਹਿਰ ਨੂੰ ਆਪਣੇ ਜ਼ਿਲ੍ਹੇ ਨੂੰ ਵਧੀਆ ਬਣਾਉਣ ਲਈ ਕਰ ਰਹੇ ਆ ਮੈਨੂੰ ਪੂਰੀ ਉਮੀਦ ਹੈ ਤੁਸੀਂ ਸਾਡਾ ਸਹਿਯੋਗ ਦਿਓਗੇ ਬਹੁਤ ਬਹੁਤ ਧੰਨਵਾਦ